ਅਸੀਂ ਜਦੋਂ ਅੱਖਰ ਨੂੰ ਸੋਹਣਾ ਕਰਕੇ ਲਿਖਦੇ ਹਾਂ ਨਾ, ਤੁਹਾਡੀ ਅੱਖ ਉਸ ਚੀਜ਼ ਨੂੰ ਪੜ੍ਹੇਗੀ।
ਹੂੰ ਹੂੰ
ਜਦੋਂ ਪੜ੍ਹੇਗੀ ਤਾਂ ਤੁਹਾਡੇ ਮਾਈਂਡ ਦੇ ਵਿੱਚ ਵੀ ਉਹ ਕਿਤੇ ਨਾ ਕਿਤੇ ਉਹ ਘਰ ਕਰੇਗੀ ਉਹ ਚੀਜ਼।
ਹੂੰ।
ਹੁਣ ਮੈਂ ਜੇ ਗਾਇਤਰੀ ਮੰਤਰ ਲਿਖਦਾ ਵਾਂ, ਪਹਿਲਾਂ ਅਸੀਂ ਸੁਣਦੇ ਸੀ ਗਾਇਤਰੀ ਮੰਤਰ ਇੱਧਰੋਂ ਸੁਣਿਆ ਅਤੇ ਇੱਧਰੋਂ ਨਿਕਲ ਗਿਆ, ਹੈ ਨਾ। ਪਰ ਜਦੋਂ ਹੁਣ ਮੈਂ ਗਾਇਤਰੀ ਮੰਤਰ ਲਿਖਦਾ ਵਾਂ, ਉਦੋਂ ਹੁਣ ਪਤਾ ਲੱਗਣਾ ਸ਼ੁਰੂ ਹੋਇਆ ਵੀ ਓਮ ਭੂਰ ਭੁਵ ਸਵਾ ਤਸਵਿਤੁਲ ਵਰੇਣਿਯਮ ਨਿਯਮ, ਜਿਹੜਾ ਨੌ ਦੀ ਆਵਾਜ਼ ਹੈ ਉਹ ਜਦੋਂ ਲਿਖਦੇ ਆ ਉਦੋਂ ਪਤਾ ਲੱਗਦਾ ਵੀ ਇਹ ਕਿੱਥੇ ਆ ਰਿਹਾ ਵਾ ਇਹ ਚੀਜ਼।
ਉਦੋਂ ਪਤਾ ਲੱਗਦਾ।
ਭਰਗੋ ਦੇਵ ਸਦੀਮਹੀ ਧੀਓ ਯੋ ਨਾ ਪ੍ਰਚੋਦਿਆਤ। ਅਤੇ ਮੈਂ ਐਵੇਂ ਕਿਤੇ ਫੰਕਸ਼ਨ 'ਤੇ ਗਿਆ ਅਤੇ ਉੱਥੇ ਗਾਇਤਰੀ ਮੰਤਰ ਉਚਾਰਨ ਕਰ ਰਹੇ ਸੀ, ਅਤੇ ਮੈਂ ਜਦੋਂ ਉਚਾਰਨ ਸ਼ੁਰੂ ਕੀਤਾ ਕਰਨਾ ਤਾਂ ਸਾਰੇ ਅੱਖਾਂ ਮੇਰੇ ਵੱਲ ਵੀ ਇਹ ਪੱਗ ਵਾਲਾ ਸਰਦਾਰ ਬੰਦਾ ਗਾਇਤਰੀ ਮੰਤਰ ਉਚਾਰਨ ਕਰ ਰਿਹਾ, ਕਿਉਂ ਟਫ ਹੈ ਭਾਸ਼ਾ ਜਿਹੜੀ ਹੈ ਥੋੜ੍ਹੀ ਟਫ ਹੈ, ਅਤੇ ਉਹ ਸਾਰੇ ਦੇਖਦੇ ਸੀ ਮੇਰੇ ਵੱਲ।
ਹੂੰ ਹੂੰ ਹੂੰ। ਹਾਂ ਹਾਂ।